ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ, ਉਹਨਾਂ ਦੀ ਅਗਵਾਈ ਦੇ ਹੇਠ ਉਹਨਾਂ ਦੀ ਟੀਮ ਨੇ, ਲਹਿਰਾ ਸਬ ਡਿਵੀਜ਼ਨ ਦੀ ਪੁਲਿਸ ਨੇ ਅਗਸਤ ਮਹੀਨੇ ਦੇ ਵਿੱਚ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਕਾਰਵਾਈ ਕੀਤੀ ਹੈ। ਜਿਹੜੀ ਇਹਦੇ 'ਚ ਵਰਣਨਯੋਗ ਗੱਲ ਹੈ, ਉਹ ਇਹ ਹੈ ਕਿ ਅਸੀਂ ਇਸ ਸਮੇਂ ਦੇ ਦੌਰਾਨ ਇੱਕ ਸੀਤਾ ਨਾਂ ਦੀ ਔਰਤ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹੜੀ ਕਿ ਪਿੰਡ ਚੂਹੜਪੁਰ ਦੀ ਰਹਿਣ ਵਾਲੀ ਹੈ, ਹਰਿਆਣੇ ਦੇ ਵਿੱਚ ਪਿੰਡ ਹੈ, ਜੋ ਆਮ ਤੌਰ ਤੇ, ਮੁੱਖ ਤੌਰ ਤੇ ਇਸ ਏਰੀਏ ਦੇ ਵਿੱਚ ਨਸ਼ਾ ਸਪਲਾਈ ਕਰਦੀ ਸੀ। ਇਸੇ ਅਗਸਤ ਮਹੀਨੇ ਦੇ ਦੌਰਾਨ ਅਸੀਂ ਕੁੱਲ 11 ਮੁਕੱਦਮੇ ਹੈ ਜਿਹੜੇ ਉਹ ਥਾਣਾ ਲਹਿਰਾ ਨੇ ਦਰਜ ਕਰਕੇ 21 ਦੋਸ਼ੀਆਂ ਨੂੰ ਐਨਡੀਪੀਐਸ ਐਕਟ ਦੇ ਅਧੀਨ ਜੇਲ੍ਹ ਦੇ ਵਿੱਚ ਪਹੁੰਚਾਇਆ ਹੈ। ਇਸ ਤੋਂ ਇਲਾਵਾ ਐਕਸਾਈਜ਼ ਦੇ ਅਧੀਨ ਵੀ ਕੰਮ ਕਰਕੇ ਪੰਜ ਦੋਸ਼ੀਆਂ ਨੂੰ ਚਾਰ ਮੁਕੱਦਮਿਆਂ ਦੇ ਵਿੱਚ ਜੇਲ੍ਹ ਦੇ ਅੰਦਰ ਪਹੁੰਚਾਇਆ ਹੈ। ਇਹ ਸਿਰਫ ਇਹ ਹੀ ਨਹੀਂ ਕਿ ਐਨਡੀਪੀਐਸ ਐਕਟ ਦੇ ਅਧੀਨ ਕੰਮ ਹੋ ਰਿਹਾ ਹੈ ਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾ ਰਿਹਾ ਹੈ, ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹਨਾਂ ਦੀ ਵੀ ਅਸੀਂ ਪੂਰੀ ਮਦਦ ਕਰ ਰਹੇ ਹਾਂ। 56 ਅਜਿਹੇ ਵਿਅਕਤੀ ਨੇ ਜਿਨ੍ਹਾਂ ਨੂੰ ਅਸੀਂ ਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਰਜਿਸਟਰ ਕਰਾ ਕੇ ਉਹਨਾਂ ਨੂੰ ਨਸ਼ਾ ਛੱਡਣ ਵਾਸਤੇ ਦਵਾਈ ਦਵਾਈ ਹੈ ਔਰ 16 ਵਿਅਕਤੀ ਐਸੇ ਨੇ ਜਿਨ੍ਹਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾ ਕੇ ਉਹਨਾਂ ਦਾ ਨਸ਼ਾ ਹੈ ਜਿਹੜਾ ਪੂਰਨ ਤੌਰ ਤੇ ਛੁਡਾ ਰਹੇ ਹਾਂ।
ਜਿਹੜੀ ਔਰਤ ਫੜੀ ਹੈਗੀ ਹੈ, ਇਹ ਜਿਹੜਾ ਸਮਗਲਿੰਗ ਮਾਲ ਵੇਚਦੀ ਸੀ ਚਿੱਟਾ, ਉਹ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਸਪਲਾਈ ਕਰਦੀ ਸੀ?
ਉਹ ਮੇਨ ਜੀ ਜਾਖਲ ਦੇ, ਕਿਉਂਕਿ ਬਿਲਕੁਲ ਨੇੜੇ ਹੈ, ਲਹਿਰਾ ਏਰੀਆ, ਮੂਨਕ ਏਰੀਆ ਤੇ ਬਾਰਡਰ ਦੇ ਨਾਲ ਦਾ ਏਰੀਆ, ਇੱਥੇ ਸਪਲਾਈ ਕਰਦੀ ਸੀ। ਸਭ ਤੋਂ ਵੱਡੀ ਗੱਲ ਇਹ ਹੈ ਵੀ ਅੱਜ ਤੱਕ ਕਦੇ ਫੜੀ ਨਹੀਂ ਗਈ ਸੀ ਇਹ। ਇਹ ਫਸਟ ਟਾਈਮ ਹੈ, ਪਹਿਲਾ ਹੀ ਇਹਦੇ ਤੇ ਪਰਚਾ ਹੈ ਤੇ ਇਹ ਹੈ ਜਿਹੜਾ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ ਕਾਫੀ ਹੈ ਜਿਹੜੀ ਠੱਲ੍ਹ ਪਊਗੀ।
ਬਰਾਮਦਗੀ ਵੀ ਹੋਈ ਹੈ ਸਰ?
ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਹਾਂ ਜੀ, ਉਹਨਾਂ ਦਾ ਰਿਮਾਂਡ ਦੇ ਅਧੀਨ ਹੈ ਸਾਡੇ ਕੋਲੇ। ਬਰਾਮਦਗੀ ਵਾਸਤੇ ਅਗਲੀ ਤਫਤੀਸ਼ ਦੇ ਦੌਰਾਨ ਇਹ ਜਿਹੜੇ ਸਾਰੀ ਪ੍ਰਕਿਰਿਆ ਪੂਰੀ ਕੀਤੀ ਜਾਊਗੀ।
ਕਿੰਨੇ ਦਿਨਾਂ ਦਾ ਰਿਮਾਂਡ?
ਸਾਡੇ ਕੋਲੇ 4 ਦਿਨਾਂ ਦੇ ਰਿਮਾਂਡ ਤੇ ਹੈ ਜੀ।